ਲੁਧਿਆਣਾ ਜਿਮਨੀ ਚੋਣ ਨੂੰ ਲੈ ਕੇ ਲਗਾਤਾਰ ਮਾਹੌਲ ਜਿਹੜਾ ਹੈ ਉਹ ਭਖਿਆ ਹੋਇਆ ਹੈ ਤੇ ਹੁਣ ਕੱਲ ਨੂੰ ਲੁਧਿਆਣਾ ਜਿਮਨੀ ਚੋਣ ਦੀਆਂ ਚੋਣਾਂ ਪੈਣਗੀਆਂ, ਯਾਨੀ ਕਿ ਲੋਕ VOTING ਕਰਨ ਜਾਣਗੇ। ਪਰ ਇਸ ਤੋਂ ਪਹਿਲਾਂ ਲੁਧਿਆਣਾ ਦਾ ਜਿਹੜਾ ਮਾਹੌਲ ਹੈ ਬੜਾ ਗਰਮਾਇਆ ਹੋਇਆ ਹੈ। ਤਸਵੀਰਾਂ ਤੁਸੀਂ ਨਾਲ ਮੇਰੇ ਵੇਖ ਸਕਦੇ ਹੋ, ਇਹ ਕੁਝ ਤਸਵੀਰਾਂ ਨੇ ਜਿਹੜੀਆਂ ਅੱਜ ਦੀਆਂ ਨੇ, ਜਿੱਥੇ bharat bhushan ashu ਜਿਹੜੇ ਉਮੀਦਵਾਰ ਨੇ congress ਦੇ, ਉਹਨਾਂ ਦੀ ਪੰਜਾਬ ਪੁਲਿਸ ਦੇ ਨਾਲ ਹੱਥੋਂ ਪਾਈ ਹੋਈ ਹੈ। ਇਲਜ਼ਾਮ ਇਹ ਲੱਗ ਰਹੇ ਨੇ ਕਿ ਆਮ ਆਦਮੀ ਪਾਰਟੀ ਲਗਾਤਾਰ ਕੁਝ ਇਲਾਕਿਆਂ ਦੇ ਵਿੱਚ ਰਾਸ਼ਨ ਵੰਡ ਰਹੀ ਸੀ, ਜਿਸ ਨੂੰ ਫੜਿਆ ਗਿਆ ਤੇ ਜਿਸ ਬੰਦੇ ਨੇ ਉਸ ਰਾਸ਼ਨ ਨੂੰ ਰੋਕਿਆ ਤੇ ਪੁਲਿਸ ਨੂੰ ਸ਼ਿਕਾਇਤ ਕੀਤੀ, ਪੁਲਿਸ ਨੇ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਦੇ ਇਲਜ਼ਾਮ ਨੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਵੰਡ ਰਹੇ ਸੀਗੇ, ਉਹਨਾਂ ਦੀ ਬਜਾਏ bharat bhushan ashu ਦੇ ਜਿਹੜੇ congress ਦੇ ਵਰਕਰ ਨੇ ਜਿਨ੍ਹਾਂ ਨੇ ਰੋਕਿਆ ਸੀ ਉਹਨਾਂ ਨੂੰ ਹੀ ਗ੍ਰਿਫਤਾਰ ਕਰਨ ਪਹੁੰਚ ਗਈ। ਤਾਂ ਉਸ ਜਗ੍ਹਾ ਦੇ ਉੱਤੇ ਲਗਾਤਾਰ ਮਾਹੌਲ ਜਿਹੜਾ ਹੈ ਉਹ ਆਪਸ ਦੇ ਵਿੱਚ ਟਕਰਾਰ ਵਾਲਾ ਹੋ ਗਿਆ। ਤਸਵੀਰ ਤੁਸੀਂ ਲਗਾਤਾਰ ਸਕਰੀਨ ਤੇ ਵੇਖ ਰਹੇ ਹੋ ਕਿਵੇਂ ਪੁਲਿਸ ਉਸ ਨੌਜਵਾਨ ਨੂੰ ਗ੍ਰਿਫਤਾਰ ਕਰਨ ਪਹੁੰਚਦੀ ਹੈ ਤੇ ਉਸ ਨੂੰ ਚੁੱਕ ਕੇ ਲੈ ਕੇ ਜਾਣਾ ਚਾਹੁੰਦੀ ਹੈ। ਦੋ ਚਾਰ ਪੰਜ ਛੇ ਪੁਲਿਸ ਜਿਹੜੇ ਮੁਲਾਜ਼ਮ ਨੇ ਉਹ ਲਗਾਤਾਰ ਉਸ ਨੌਜਵਾਨ ਨੂੰ ਚੁੱਕਣ ਪਹੁੰਚਦੇ ਨੇ ਤੇ ਉਸੇ ਵਿਚਾਲੇ ਹੀ ਪਿੱਛੋਂ ਦੀ bharat bhushan ashu ਆਉਂਦੇ ਨੇ ਤੇ ਆਪਣੇ ਵਰਕਰ ਨੂੰ ਬਚਾਉਣ ਦੇ ਲਈ ਉਸ ਲੜਾਈ ਦੇ ਵਿੱਚ ਕੁੱਦ ਪੈਂਦੇ ਨੇ, ਹੱਥੋਂ ਪਾਈ ਹੁੰਦੀ ਹੈ ਤੇ ਲਗਾਤਾਰ ਕਾਫੀ ਸਮਾਂ ਇਹ ਜਿਹੜੀ ਬਹਿਸ ਬਸਈਆ ਹੈ bharat bhushan ashu ਦਾ ਜਿਹੜਾ ਕਹਿ ਲਓ ਕਿ ਪੁਲਿਸ ਮੁਲਾਜ਼ਮਾਂ ਦੇ ਨਾਲ ਹੁੰਦਾ ਹੈ। ਤੇ ਇਸ ਤੋਂ ਪਹਿਲਾਂ ਜੇ ਗੱਲ ਕਰ ਲਈਏ ਬੀਤੀ ਰਾਤ ਦੀ, ਤਾਂ bharat bhushan ashu ਦੇ ਵਾਈਫ ਮਮਤਾ ਆਸ਼ੂ ਵੱਲੋਂ ਵੀ ਕੁਝ ਲੇਡੀਜ਼ ਨੂੰ ਰਾਸ਼ਨ ਲਿਜਾਂਦੇ ਹੋਏ ਰੋਕਿਆ ਗਿਆ ਤੇ ਪੁੱਛਿਆ ਗਿਆ ਕਿ ਕਿਹੜੀ ਪਾਰਟੀ ਵੱਲੋਂ ਆਏ ਹੋ, ਪਰ ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ। ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ ਵੀਡੀਓ ਨੰਬਰ ਇੱਕ, ਜਿਹਦੇ ਵਿੱਚ ਬੀਤੀ ਰਾਤ ਮਮਤਾ ਆਸ਼ੂ ਵੱਲੋਂ ਜਿਹੜੇ ਰਾਸ਼ਨ ਲੈ ਕੇ ਜਾ ਰਹੇ ਸੀ ਉਹਨਾਂ ਨੂੰ ਰੋਕਿਆ ਗਿਆ ਤੇ ਉਹਨਾਂ ਕੋਲੋਂ ਕੀ ਕੁਝ ਪੁੱਛਿਆ ਗਿਆ ਤਾਂ ਕਿ ਕੁਝ ਪਤਾ ਲੱਗ ਸਕੇ। ਪਰ ਤੁਸੀਂ ਇੱਕ ਲੇਡੀ ਦੇਖ ਸਕਦੇ ਹੋ, ਮੂੰਹ ਲੁਕਾਉਂਦੇ ਹੋਏ ਇੱਕ ਲੇਡੀ ਜਿਹੜਾ ਉਹ ਸਮਾਨ ਜਿਹੜਾ ਰਾਸ਼ਨ ਦਾ ਭਰਿਆ ਹੋਇਆ ਕਾਲਾ ਲਿਫਾਫਾ ਸੀ ਉੱਥੇ ਸੁੱਟ ਕੇ ਅੱਗੇ ਨਿਕਲ ਜਾਂਦੀ ਹੈ। ਫਿਰ ਰਹੀ ਅੱਜ ਦੀ ਗੱਲ, ਅੱਜ ਤੁਸੀਂ ਇੱਕ ਤਸਵੀਰ ਦੇਖ ਰਹੇ ਹੋ, ਸਭ ਤੋਂ ਪਹਿਲੀ ਜਿਹੜੀ ਹੈ ਇਹ bharat bhushan ashu ਦੇ ਪੇਜ ਦੇ ਉੱਤੇ ਲਈ ਗਈ ਵੀਡੀਓ ਹੈ, ਜਿਸ ਦੇ ਉੱਤੇ ਇੱਕ ਨੌਜਵਾਨ ਐਕਟਿਵਾ ਦੇ ਉੱਤੇ ਦੋ ਵੱਡੇ ਵੱਡੇ ਬੋਰੇ ਚਿੱਟੇ ਰੰਗ ਦੇ ਰੱਖ ਕੇ ਲਿਆਂਦਾ ਹੈ ਤੇ ਜਦੋਂ ਉਸ ਨੂੰ ਕਾਂਗਰਸੀਆਂ ਵੱਲੋਂ ਰੋਕਿਆ ਜਾਂਦਾ ਹੈ ਤਾਂ ਐਕਟਿਵਾ ਵੀ ਉੱਥੇ ਛੱਡ ਕੇ ਭੱਜ ਜਾਂਦਾ ਹੈ। ਯਾਨੀ ਕਿ ਇੱਥੋਂ ਕਿਤੇ ਨਾ ਕਿਤੇ ਸਾਫ਼ ਪਤਾ ਲੱਗ ਰਿਹਾ ਹੈ ਕਿ ਕਿ ਦਾਲ 'ਚ ਕੁਝ ਕਾਲਾ ਹੈ ਜਾਂ ਫਿਰ ਪੂਰੀ ਦਾਲ ਹੀ ਕਾਲੀ ਹੈ। ਤੇ ਇਸ ਤੋਂ ਬਾਅਦ ਜਦੋਂ ਇਸ ਐਕਟਿਵਾ ਵਾਲੇ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਜਾਂਦੀ ਹੈ, ਆਮ ਆਦਮੀ ਪਾਰਟੀ ਦੇ ਵਰਕਰ ਦੱਸੇ ਜਾ ਰਹੇ ਨੇ ਜੋ ਇਲਜ਼ਾਮ congress ਲਗਾ ਰਹੀ ਹੈ, ਤੇ ਉਹਨਾਂ ਨੂੰ ਜਦੋਂ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ bharat bhushan ashu ਦੇ ਵਰਕਰ ਤੇ congress ਦੇ ਵਰਕਰ ਨੂੰ ਹੀ ਫੜਨ ਪੁਲਿਸ ਪਹੁੰਚ ਜਾਂਦੀ ਹੈ। ਤੇ ਇਹ ਮਾਮਲਾ ਸਾਰਾ ਲੁਧਿਆਣਾ ਦੇ ਜਵਾਹਰ ਕੈਂਪ ਦਾ ਹੈ। ਤੇ ਉਸ ਉਸ ਤੋਂ ਬਾਅਦ ਜਿਹੜੀ ਤਸਵੀਰ ਸਾਹਮਣੇ ਆਈ ਜਿਸ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ bharat bhushan ashu police ਦੇ ਨਾਲ ਉਲਝਦੇ ਹੋਏ ਨਜ਼ਰ ਆਏ। ਤੇ ਇਸ ਬਾਰੇ bharat bhushan ashu ਨੇ ਕੀ ਕੁਝ ਕਿਹਾ, ਜ਼ਰਾ ਉਹ ਵੀ ਸੁਣ ਲਵੋ।
ਨੂੰ ਰਾਸ਼ਨ ਵੰਡਦੇ ਇੱਥੇ ਰੋਕਿਆ ਔਰ ਉਹ ਛੱਡ ਕੇ ਆਪਣੀ ਸਕੂਟੀ, ਉਹਦੇ ਤੇ ਦੋ ਕਾਰਟਨ ਸੀਗੇ, ਸੂਟ ਵਗੈਰਾ, ਰਾਸ਼ਨ ਕਿੱਟਾਂ ਵਗੈਰਾ, ਉਹ ਛੱਡ ਕੇ ਦੌੜ ਗਿਆ। ਉਹਦੀ ਕੰਪਲੇਂਟ ਕਰੀ, ਪ੍ਰੈਸ ਵੀ ਆਈ ਉਦੋਂ, ਮੈਂ ਵੀ ਆਇਆ, ਪਰ ਕੋਈ ਨਹੀਂ ਆਇਆ।
ਹੂੰ
ਪਰ ਬਦਕਿਸਮਤੀ ਇਹ ਅੱਜ ਇਹ ਵਿਡੰਬਣਾ ਵੀ ਦੋ ਘੰਟੇ ਬਾਅਦ ਆਏ ਤਾਂ ਉਹਨੂੰ ਫੜਨ ਲਈ ਆਏ ਜਿਹਨੇ ਰੋਕਿਆ ਸੀ ਕੰਮ ਕਰਨ ਨੂੰ।
ਹੂੰ ਅੱਛਾ। ਹੂੰ
ਤੇ ਹੁਣ ਇਹੋ ਜਿਹੇ ਹਾਲਾਤਾਂ ਦੇ ਵਿੱਚ ਕੀ ਕਰੀਏ?
ਹਾਂ, ਆਸ਼ੂ ਜੀ, ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕੀਤੀ ਵੀ ਇਦਾਂ ਕਲਿੱਪਿੰਗਸ ਵੰਡੀਆਂ ਜਾ ਰਹੀਆਂ?
ਬਿਲਕੁਲ ਕਰਤੀ ਸਾਹਿਬ, ਕਰਤੀ ਸਰ, ਕਰਤੀ ਸਰ, ਕਰਤੀ।
ਹਾਂ, ਉਹਨਾਂ ਨੇ ਕੋਈ ਐਕਸ਼ਨ ਲਿਆ?
ਇਹ ਮੈਨੂੰ ਕੀ ਪਤਾ ਸਾਹਿਬ, ਉਹਨਾਂ ਨੂੰ ਪੁੱਛੋ ਨਾ ਤੁਸੀਂ, ਸਵਾਲ ਮੇਰੇ ਤੇ ਹਰ ਕਰਦੇ
ਹਾਂ ਹਾਂ ਪੁਲਿਸ ਦਾ ਕਿਸ ਤਰ੍ਹਾਂ ਰਵੱਈਆ ਦੇਖ ਰਹੇ ਹੋ?
ਆਸ਼ੂ ਜੀ, ਇਹ ਪਹਿਲਾ ਇੰਸੀਡੈਂਟ ਹੈ ਕਿ ਇਸ ਤੋਂ ਪਹਿਲਾਂ ਵੀ ਕੋਈ ਇੰਸੀਡੈਂਟ ਹੋ ਚੁੱਕੇ ਨੇ? ਇਹ ਪਹਿਲਾ ਇੰਸੀਡੈਂਟ ਹੈ ਕਿ ਇਸ ਤੋਂ ਪਹਿਲਾਂ ਵੀ ਹੋ ਚੁੱਕੇ ਨੇ?
ਹੋ ਚੁੱਕੇ ਸਰ ਲਗਾਤਾਰ, ਤੁਹਾਨੂੰ ਵੀ ਪਤਾ, ਤੁਸੀਂ ਪੁੱਛਦੇ ਕਿਉਂ ਮੇਰੇ ਤੋਂ?
ਹਾਂ ਹਾਂ ਸਰ, ਪੁਲਿਸ ਦਾ ਰਵੱਈਆ ਕਿਸ ਤਰ੍ਹਾਂ ਦੇਖ ਰਹੇ ਹੋ?
ਮੈਂ ਇਹਦੇ ਤੋਂ ਇਰੀਟੇਟ ਹੁੰਦਾ, ਤੁਹਾਨੂੰ ਪਤਾ ਹੈ।
ਪੁਲਿਸ ਦੇ ਕੀ ਨਿਰਪੱਖਤਾ ਨਾਲ ਕਰ ਰਹੀ ਹੈ?
ਬਾਇਸਡ, ਬਾਇਸਡ, ਬਾਇਸਡ।
ਹੂੰ ਜੀ ਸਰ, ਤਾਂ ਇਹ ਭਾਰਤ ਭੂਸ਼ਣ।
ਤਾਂ ਸੁਣਿਆ ਤੁਸੀਂ bharat bhushan ashu ਨੇ ਕੀ ਗੱਲ ਕਹੀ, ਤੇ ਇਸ ਤੋਂ ਬਾਅਦ ਹੀ ਮੌਕੇ ਤੇ bjp ਲੀਡਰ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਵੀ ਪਹੁੰਚਦੇ ਨੇ ਤੇ ਰਵਨੀਤ ਬਿੱਟੂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜਿਵੇਂ ਭਗਵੰਤ ਮਾਨ ਚੋਣਾਂ ਤੋਂ ਪਹਿਲਾਂ ਕਹਿੰਦੇ ਸੀਗੇ ਕਿ ਜੇ ਕੋਈ ਤੁਹਾਨੂੰ ਸਮਾਨ ਦੇਣ ਆ ਰਿਹਾ ਹੈ ਉਹ ਚੁੱਪ ਕਰਕੇ ਰੱਖ ਲਓ, ਪਰ ਵੋਟ ਤੁਸੀਂ ਆਪਣੀ ਮਰਜ਼ੀ ਨਾਲ ਪਾ ਦਿਓ। ਤੇ ਰਵਨੀਤ ਬਿੱਟੂ ਨੇ ਵੀ ਇਹੀ ਬਿਆਨ ਦੁਹਰਾਉਂਦੇ ਹੋਇਆਂ ਸਾਰੇ ਲੋਕਾਂ ਨੂੰ ਅਪੀਲ ਕੀਤੀ ਤੇ ਕਾਂਗਰਸੀਆਂ ਨੂੰ ਕਿਹਾ ਕਿ ਤੁਸੀਂ ਫੜੋ ਨਾ, ਨਾ ਅਸੀਂ ਆਪਣੀ ਪਾਰਟੀ ਵਾਲੇ ਫੜ ਰਹੇ ਹਾਂ, ਜਿਹਨੂੰ ਜੋ ਮਿਲਦਾ ਉਹਨੂੰ ਮਿਲ ਲੈਣ ਦਿਓ, ਤੇ ਪਰ ਵੋਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੂੰ ਨਹੀਂ ਲੋਕ ਪਾਣਗੇ, ਜਦਕਿ ਜਿਨ੍ਹਾਂ ਦੀ ਉਹ ਪਸੰਦ ਹੈ ਉਹਨਾਂ ਨੂੰ ਉਹ ਵੋਟ ਪਾਣਗੇ। ਤਾਂ ਕਿਤੇ ਨਾ ਕਿਤੇ ਲਗਾਤਾਰ ਜਿਹੜੇ ਇਲਜ਼ਾਮ ਲੱਗ ਰਹੇ ਨੇ ਆਮ ਆਦਮੀ ਪਾਰਟੀ ਤੇ ਭਗਵੰਤ ਸਰਕਾਰ ਤੇ ਕਿ ਧੱਕੇਸ਼ਾਹੀ ਕਰ ਰਹੀ ਹੈ, ਲੋਕਾਂ ਨੂੰ ਘਰਾਂ ਦੇ ਵਿੱਚੋਂ ਫੜਿਆ ਜਾ ਰਿਹਾ ਹੈ, ਜਾਣਬੁੱਝ ਕੇ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ ਤਾਂ ਕਿ ਉਹ congress ਜਾਂ bjp ਜਾਂ ਅਕਾਲੀ ਦਲ ਕਿਸੇ ਹੋਰ ਪਾਸੇ ਵੋਟ ਨਾ ਪਾ ਸਕਣ ਅਤੇ ਨਾਲ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਪੱਕੀਆਂ ਵੋਟਾਂ ਨੇ ਉਹੀ ਬਾਹਰ ਨਿਕਲ ਸਕਣ। ਇਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਨੇ ਉਹ ਵਿਰੋਧੀਆਂ ਪਾਰਟੀਆਂ ਲਗਾ ਰਹੀਆਂ ਨੇ। ਤੇ ਅੱਜ ਉਹ ਕੁਝ ਤਰ੍ਹਾਂ ਦੀਆਂ ਤਸਵੀਰਾਂ ਵੀ ਵੇਖਣ ਨੂੰ ਮਿਲ ਗਈਆਂ ਜਦੋਂ ਪੁਲਿਸ ਉਸੇ ਹੀ ਨੌਜਵਾਨ ਨੂੰ ਫੜਨ ਲਈ ਪਹੁੰਚ ਚੁੱਕੀ, ਜਿਸ ਤਰ੍ਹਾਂ ਦੇ ਇਲਜ਼ਾਮ ਨੇ ਕਿ ਜਿਸ ਨੇ ਸ਼ਿਕਾਇਤ ਦਿੱਤੀ ਸੀ, ਕਿ ਜਿਸ ਨੇ ਰੋਕਿਆ ਸੀ ਕਿ ਇਸ ਤਰ੍ਹਾਂ ਦੀ ਜਿਹੜੇ ਲਾਲਚ ਹੈ ਜੋ ਚੀਜ਼ਾਂ ਉਹ ਤੁਸੀਂ ਨਾ ਵੰਡੋ। ਖੈਰ, ਹੁਣ ਕੱਲ ਦੇਖਣਾ ਹੋਵੇਗਾ ਕਿ ਸਵੇਰੇ ਲੋਕ ਕਿਸ ਦੇ ਹੱਕ ਦੇ ਵਿੱਚ ਵੋਟਾਂ ਜ਼ਿਆਦਾ ਤੋਂ ਜ਼ਿਆਦਾ ਪਾ ਕੇ ਪਾ ਕੇ ਉਸ ਨੂੰ ਜਿਤਾਉਂਦੇ ਨੇ। ਕੱਲ VOTING ਹੈ ਤੇ ਸਾਡੀ ਵੀ ਅਪੀਲ ਹੈ ਕਿ ਸਾਰੇ ਲੋਕ ਜ਼ਿਆਦਾ ਤੋਂ ਜ਼ਿਆਦਾ ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ludhiana west ਦੇ ਲੋਕ ਵੋਟਾਂ ਪਾਉਣ ਲਈ ਆਪਣੇ ਘਰਾਂ ਚੋਂ ਬਾਹਰ ਨਿਕਲਣ। ਸੋ ਤੁਹਾਡਾ ਕੀ ਕੁਝ ਕਹਿਣਾ ਹੈ ਇਸ ਸਾਰੀ VOTING ਦੇ ਉੱਤੇ ਅਤੇ ਜੋ ਮਾਹੌਲ ਲੁਧਿਆਣਾ ਦੇ ਵਿੱਚ ਬਣਿਆ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।